ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਪਥਰਾਲਾ ਬਾਬਾ ਜੀ ਕੋਲ ਸਰਾਂ ਸਟੱਡ ਫਾਰਮ ਤੇ। ਤੇ ਬਹੁਤ ਚੰਗਾ ਘੋੜਾ ਬਾਬੇ ਕੋਲੇ ਤੇ ਕ੍ਰੋਸਿੰਗ ਖਾਤਰ ਵੀ ਓਪਨ ਆ ਬਾਈ ਇਹ। ਤੇ ਬਾਕੀ ਆਪਾਂ ਬਾਬੇ ਤੋਂ ਪੁੱਛਦੇ ਹਾਂ ਡਿਟੇਲ ਇਹਦੇ ਬਾਰੇ। ਹਾਂਜੀ ਬਾਬਾ ਜੀ, ਕਿੰਨੀ ਉਮਰ ਹੋ ਗਈ ਘੋੜੇ ਦੀ?
ਇਹ ਘੋੜਾ ਬਾਈ ਹੋ ਗਿਆ 3.5 ਸਾਲਾਂ ਦਾ, 3.75 ਸਾਲ।
ਠੀਕ ਆ। ਤੇ
ਚਾਰ ਦੰਦ ਲੱਗ ਗਿਆ ਵੀਰ।
ਠੀਕ ਹੈ ਜੀ। ਕਿਹੜੀ ਲਾਈਨ ਚੋਂ ਬਾਬਾ ਇਹ?
ਇਹ ਜੀ ਹੈਗਾ ਭਾਨੇ ਵਾਲੀ ਲਾਈਨ ਚੋਂ ਜੀ। ਜੈਵੀਰ ਦਾ ਬੱਚਾ ਹੈ ਜੀ।
ਠੀਕ ਹੈ ਜੀ।
ਤੇ ਇਹਦੀ ਜਿਹੜੀ ਮਾਤਾ ਹੈ ਜੀ, ਉਹ ਦਲਸ਼ੇਰ ਕਾਕੀ ਦੀ।
ਠੀਕ ਆ। ਬਹੁਤ ਚੰਗਾ, ਬਹੁਤ ਵੱਡਾ ਘੋੜਾ ਬਾਬੇ ਕੋਲੇ।
ਹਾਂਜੀ।
ਤੇ ਬਹੁਤ ਟੌਪ ਦਾ ਰਿਜ਼ਲਟ ਹੈਗਾ।
65 ਪਲੱਸ ਹੈ ਜੀ।
65 ਪਲੱਸ ਆ, 65 ਫੱਟੀ ਵਾਲਾ ਹੈਗਾ।
ਬਾਕੀ ਰਿਜ਼ਲਟ ਆ ਗਏ, ਦੋ ਵਛੇਰੀਆਂ ਹੀ ਆਈਆਂ ਆਪਣੇ ਘਰੇ ਖੜੀਆਂ ਆਈਆਂ, ਇੱਕ ਮਿਲਣ ਖਾਤਰ ਆਈ।
ਹਾਂ, ਬਹੁਤ ਬਹੁਤ ਸੋਹਣਾ ਰਿਜ਼ਲਟ ਆਇਆ ਘੋੜੇ ਦਾ ਤੇ ਬਹੁਤ ਜ਼ਿਆਦਾ ਚੰਗਾ ਘੋੜਾ ਬਾਈ, ਹੱਡਾਂ ਪੈਰਾਂ ਦਾ ਬਹੁਤ ਖੁੱਲਾ ਘੋੜਾ ਤੇ ਮੀਟਿੰਗ ਖਾਤਰ ਓਪਨ ਹੈਗਾ ਇਹ। ਬਹੁਤ ਜਾਇਜ਼ ਜੀ ਫੀਸ ਆ ਘੋੜੇ ਦੀ। ਘੋੜੇ ਨੂੰ ਦੇਖ ਕੇ ਤਾਂ ਕੁਝ ਵੀ ਨਹੀਂ ਫੀਸ, ਬਹੁਤ ਜਾਇਜ਼ ਜੀ ਫੀਸ ਰੱਖੀ ਹੈ ਬਾਬੇ ਨੇ ਤੇ ਬਹੁਤ ਨਜਾਇਜ਼ ਚੰਗਾ ਘੋੜਾ ਬਾਈ। ਤੇ ਪਿੰਡ ਪਥਰਾਲਾ ਇਹ ਸਰਾਂ ਸਟੱਡ ਫਾਰਮ ਤੇ ਖੜਾ ਹੈਗਾ ਤੇ ਬਹੁਤ ਸੋਹਣਾ। ਬਾਬੇ ਨੂੰ ਸ਼ੌਂਕ ਬਹੁਤਾ ਬਾਕੀ ਘੋੜਿਆਂ ਦਾ ਤੇ ਬਾਬਾ ਜੀ ਸਾਂਭਦੇ ਆ ਘੋੜਿਆਂ ਨੂੰ। ਤੇ ਬਾਕੀ ਬਾਬਾ ਹੋਰ ਦੱਸ ਦਿਓ ਡਿਟੇਲ ਘੋੜੇ ਬਾਰੇ।
ਘੋੜਾ ਜੀ ਇਹ ਆਪਾਂ ਤਾਂ ਵੀਰ ਪਹਿਲੀ ਵਾਰ ਪਾਲਿਆ ਸੀ, ਬੱਚਾ ਘਰ ਦੀ ਘੋੜੀ ਦਾ। ਇਹਦੀ ਜਿਹੜੀ ਮਾਤਾ ਦਲਸ਼ੇਰ ਕਾਕੀ ਦੀ ਹੈ ਬਾਈ, ਘਰੇ ਹੀ ਖੜੀ ਹੈ, ਕੋਈ ਆ ਕੇ ਦੇਖ ਸਕਦਾ ਹੈ।
ਠੀਕ ਹੈ ਜੀ, ਠੀਕ ਆ।
ਜਿਹੜੇ ਇਹਦੇ ਦੋ ਰਿਜ਼ਲਟ ਆਏ ਆ ਬਾਈ, ਇੱਕ ਤਾਂ ਆਪਣੇ ਘਰੇ ਸੂਈ ਹੈ ਘੋੜੀ, ਘੋੜੀ ਮਾਲਵਾੜੀ 'ਚ ਪੈਂਦੀ ਹੈ, ਬੱਚਾ ਨੁਕਰਾ ਹੈ, ਬਛੇਰੀ ਆਈ ਹੈ।
ਠੀਕ ਹੈ ਜੀ, ਠੀਕ ਆ। ਠੀਕ ਹੈ, ਠੀਕ ਆ।
ਇੱਕ ਆਪਣੇ ਕੋਲੇ ਮਿਲਣ ਖਾਤਰ ਘੋੜੀ ਆਈ, ਉਹ ਵੀ ਆਪਾਂ ਹੀ ਦਿੱਤੀ ਸੀ, ਉਹ ਵੀ ਚੰਬੀਆਂ ਤੇ ਆਏ ਆ ਜੀ ਨੁਕਰੇ ਬੱਚੇ ਉੱਤੇ, ਦੋ ਹੀ ਰਿਜ਼ਲਟ ਆਏ ਆ ਵੀ।
ਠੀਕ ਆ। ਠੀਕ ਹੈ, ਠੀਕ ਆ। ਠੀਕ ਆ। ਬਹੁਤ ਸੋਹਣਾ ਰਿਜ਼ਲਟ ਆ ਬਾਈ ਘੋੜੇ ਦਾ, ਸਿਰਾ ਲਾਤੀ ਜਮਾ ਤੇ ਬਹੁਤ ਚੰਗਾ ਆਪ ਵੀ ਘੋੜਾ ਬਹੁਤ ਚੰਗਾ ਹਜੇ।
ਹਾਂਜੀ।
ਤੇ ਦੇਖੋ ਤੁਸੀਂ, ਤੋਰ ਲਓ ਬਾਬਾ ਜੀ ਘੋੜੇ ਨੂੰ।
ਆ ਚਲੋ ਤੋਰ ਤੋਰ ਅੱਗੇ ਰਹਿਣਾ ਇਹ ਘੋੜੇ ਤਾਂ ਚੱਕਰ ਜਾ ਹੋਇਆ ਪਿਆ ਇਹ ਐਨ ਮੁੜ ਐਨ ਖੜ ਜਾ ਨਾ ਹੋਰ ਜਾ ਲੈ ਲਈ ਬਾਈ ਵਿੱਚ
ਬਹੁਤ ਸੋਹਣਾ ਬਾਈ ਘੋੜਾ, ਬਹੁਤ ਨਜਾਇਜ਼ ਸੋਹਣਾ ਘੋੜਾ ਹੈਗਾ,
ਨਾ ਚੱਲ ਛੱਡ ਦੇ ਤੂੰ।
ਬਹੁਤ ਸੋਹਣਾ ਘੋੜਾ ਬਾਈ। ਬਾਕੀ ਆ ਪੋਸਟਰ ਤੇ ਡਿਟੇਲ ਦਿੱਤੀ ਹੋਈ ਹੈ ਘੋੜੇ ਦੀ। ਜੈਦੇਵ ਨਾਂ ਘੋੜੇ ਦਾ, 65 ਪਲੱਸ ਆ, ਬਹੁਤ ਸੋਹਣਾ ਰਿਜ਼ਲਟ ਆ। ਆ ਬੱਚੀ ਆਈ ਇੱਕ ਇਹਦੀ।
ਬੱਚੀ ਤਾਂ ਆਪਾਂ ਅੰਦਰ ਦਿਖਾ ਦਿੰਦੇ ਆ ਜਾਂ ਅੱਗੇ ਲੰਘ ਜਾ। ਹੈ।
ਦੇਖੋ ਬਈ, ਚਾਲ ਚੂਲ ਚੈੱਕ ਕਰੋ ਘੋੜੇ ਦੀ, ਬਹੁਤ ਸੋਹਣਾ ਘੋੜਾ ਯਾਰ।
ਇਹਦਾ ਥਾਂ ਜਿਹਾ ਬਾਹਲਾ ਗਿੱਲਾ ਭੈਣ ਦਾ ਗਿੱਲੇ ਤੇ ਫਿਰਦਾ।
ਬਹੁਤ ਸ਼ੌਂਕ ਦਾ ਪਾਲਿਆ ਹੋਇਆ ਬਾਬੇ ਦਾ। ਬਾਬੇ ਕੋਲੇ ਹੋਰ ਵੀ ਘੋੜੀਆਂ ਬਹੁਤ ਆ।
ਬਸ ਬਾਈ।
ਆ ਬਈ ਰਿਜ਼ਲਟ ਆਇਆ ਘੋੜੇ ਦਾ, ਹੁਣੇ ਸੂਈ ਆ ਘੋੜੀ ਹਜੇ ਥੋੜੇ ਟਾਈਮ ਦੀ, ਤੇ ਬਹੁਤ ਸੋਹਣੀ ਬਛੇਰੀ ਆਈ ਆ ਬਈ। ਤੇ ਹਜੇ ਥੋੜੇ ਬੱਚੇ ਹੀ ਆਏ ਆ, ਪਰ ਸਿਰਾ ਹੀ ਲਾਈ ਜਾਂਦਾ ਘੋੜਾ ਜਮਾਂ। ਤੇ ਬਾਕੀ ਬਾਬਾ ਜੀ ਦੱਸ ਦੇਣਗੇ ਵੀ ਕਿਹੜੀ ਘੋੜੀ ਦੀ ਆ ਇਹ। ਤੇ
ਐਸ ਘੋੜੀ ਦੀ ਆ ਬਾਈ।
ਆਹ ਘੋੜੀ ਤੋਂ ਆਈ ਆ ਬਈ ਬਛੇਰੀ, ਬਹੁਤ ਸੋਹਣੀ। ਤੇ ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਬੱਚੀ ਬਾਈ ਹੋ ਗਈ ਹੋਣੀ ਆ 20-22 ਕੁ ਦਿਨਾਂ ਦੀ।
20-22 ਦਿਨਾਂ ਦੀ ਬੱਚੀ ਆ ਬਈ, ਬਹੁਤ ਸੋਹਣੀ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆਈ ਆ ਬਛੇਰੀ। ਤੇ ਹਾਂ ਹਾਂ ਹਾਂ, ਤੇ ਬਹੁਤ ਸੋਹਣੀ ਬੱਚੀ ਕੱਢ ਗਿਆ।
ਬਾਕੀ ਘੋੜੀ ਮਾਲਵਾੜੀਆਂ 'ਚ ਪਈ ਜਾਂਦੀ ਆ ਬਾਈ। ਇਹ ਵੀ ਚੰਬੀ ਤੀ ਚੰਬੀ ਮੰਨ ਲਓ, ਇੱਕ ਅੰਦਰ ਆਈ ਖੜੀ ਆ ਬਾਈ ਬਛੇਰੀ, ਉਹ ਵੀ ਚੰਬੀ ਹੈ। ਉਹ ਹਨੇਰਾ ਪਊਗਾ ਨਹੀਂ, ਰਿਜ਼ਲਟ ਉਹ ਵੀ ਦਿਖਾਉਣ ਦੇ ਨਾਲ ਹੀ।
ਠੀਕ ਆ, ਠੀਕ ਹੈ ਜੀ, ਠੀਕ ਆ। ਬਹੁਤ ਸੋਹਣੀ ਬਛੇਰੀ ਆਈ ਆ ਬਈ। ਆਹ ਦੇਖੋ ਘੋੜੇ ਦੀ, ਹਜੇ ਬਹੁਤ ਘੱਟ ਘੋੜੀਆਂ ਤੇ ਛੱਡਿਆ ਬਾਬੇ ਨੇ, ਹੁਣੀ ਸ਼ੁਰੂ ਕੀਤਾ ਨਵਾਂ, ਤੇ ਬਹੁਤ ਸੋਹਣਾ ਰਿਜ਼ਲਟ ਆਈ ਜਾਂਦਾ ਘੋੜੇ ਦਾ।